ਹਾਦਸਾ ਕਦੋਂ ਅਤੇ ਕਿੱਥੇ ਵਾਪਰ ਜਾਵੇ, ਪਤਾ ਹੀ ਨਹੀਂ ਲੱਗਦਾ। ਤਸਵੀਰਾਂ ਰੂਹ ਕੰਬਾਊ ਨੇ। ਹਾਦਸਾ ਫਗਵਾੜਾ ਨਜ਼ਦੀਕ ਪਿੰਡ ਬਹੂਆਂ ਦਾ ਹੈ, ਜਿੱਥੇ ਗੜ੍ਹਸ਼ੰਕਰ ਤੋਂ ਜਲੰਧਰ ਜਾ ਰਹੀ ਇੱਕ ਕਾਰ ਡਿਵਾਈਡਰ ਨਾਲ ਟਕਰਾਉਣ ਤੋਂ ਬਾਅਦ ਛੱਪੜ ਵਿੱਚ ਜਾ ਡਿੱਗੀ, ਜਿਸ ਕਾਰਨ ਇੱਕ ਮਹਿਲਾ ਅਤੇ ਇੱਕ ਵਿਅਕਤੀ ਦੀ ਮੌਤ ਹੋ ਗਈ, ਜਦਕਿ ਮੌਕੇ ਤੇ ਇੱਕ ਪੁਲਿਸ ਅਧਿਕਾਰੀ ਦੀ ਮੁਸ਼ਤੈਦੀ ਸਦਕਾ ਇੱਕ ਮਹਿਲਾ ਅਤੇ ਬੱਚੇ ਨੂੰ ਬਚਾ ਲਿਆ ਗਿਆ।
ਇੱਥੇ ਬੂਹਾ ਛੱਪੜਿਆ ਬਾਹਰ ਬਾਹਰ, ਉੱਥੇ ਇੱਕ ਬ- ਗੱਡੀ ਵਿੱਚ ਵੜ ਗਈ ਹੈ। ਸਾਨੂੰ ਰੌਲਾ ਸੁਣਿਆ ਤੇ ਅਸੀਂ ਭੱਜ ਕੇ ਗਏ ਹਾਂ, ਗੱਡੀ ਡੁੱਬ ਚੁੱਕੀ ਸੀ।
ਅੱਛਾ ਜੀ।
ਤੇ ਮੈਂ ਤੇ ਪਬਲਿਕ ਨੇ ਛਾਲਾਂ ਮਾਰ ਕੇ ਉਹਦੇ ਵਿੱਚ ਲੱਗੇ, ਦੋ ਬੱਚੇ ਬਚਾ ਲਏ ਆ।
ਅੱਛਾ ਜੀ।
ਉਸ ਵੇਲੇ ਜਿੰਦਾ ਕੱਢੇ ਆ ਤੇ ਫਿਰ ਇਹਨਾਂ ਦੀ ਹੁਣ ਇੱਥੇ ਟੋਟਲ ਚਾਰ ਹੈ ਜੀ ਹਾਲੇ ਤਾਂ ਗੱਡੀ ਹਲੇ ਅਸੀਂ ਫਿਰ ਇਹਨਾਂ ਨੂੰ ਲੈ ਕੇ ਆ, ਗੱਡੀ 'ਚ ਹਾਲੇ ਚਾਰ ਹੀ ਨਿਕਲੇ ਆ, ਕੋਈ ਵਿੱਚ ਹੋਰ ਰਹਿ ਗਿਆ, ਹੋਰ ਪਤਾ ਨਹੀਂ।
ਹਾਂ। ਟੋਟਲ ਕਿੰਨੇ ਸੀ ਉਹ ਗੱਡੀ ਦੇ ਵਿੱਚ ਲੋਕ? ਅੱਛਾ ਜੀ। ਤੁਸੀਂ ਉੱਥੇ ਜਿਹੜਾ ਇੱਕ ਨਾਕਾ, ਉਹ ਤੋਂ ਨਾਕੇ 'ਤੇ ਮੌਜੂਦ ਸੀ?
ਹਾਂਜੀ, ਮੈਂ ਨਾਕੇ ਤੇ ਆ ਜੀ।
ਅੱਛਾ ਜੀ। ਇਹ ਗੱਡੀ ਕਿੱਧਰੋਂ ਆ ਰਹੀ ਸੀ?
ਤੇ ਇਹ ਉਧਰਲੀ ਸਾਈਡ ਤੋਂ ਹੀ ਆ ਰਹੀ ਸੀ, ਚੰਡੀਗੜ੍ਹ ਵਾਲੀ ਸਾਈਡ ਤੋਂ, ਜਾਣੀ ਬਾਈ ਰਾਮ ਵਾਲੀ ਸਾਈਡ ਤੋਂ।
ਅੱਛਾ, ਕੀ ਮਾਮ ਅੱਛਾ, ਕਿੱਦਾਂ ਮਤਲਬ ਬੇਕਾਬੂ ਹੋ ਗਏ, ਕੀ ਲੱਗਾ ਕੋਈ ਸਾਈਡ ਸੂਡ ਲੱਗੇ?
ਪਤਾ ਨਹੀਂ ਇਹਦੇ ਬਾਰੇ ਹਾਲੇ ਕੁਛ ਨਹੀਂ ਪਤਾ ਜੀ ਇਹਦੇ ਬਾਰੇ, ਕਿਉਂਕਿ ਆਪਾਂ ਜਾਣੀ ਕਿ ਵੜ ਗਏ ਆ, ਉਹ ਤੋਂ ਕੱਢ ਕੇ ਸਿੱਧਾ ਇੱਧਰ ਨੂੰ ਲੈ ਆਂਦਾ ਹਲੇ।
ਅੱਛਾ, ਵੀ ਤੁਸੀਂ ਡਿਊਟੀ 'ਤੇ ਫਟਾਫਟ ਪਾਣੀ ਜਾ ਵੜੇ ਹੈ ਜੀ। ਅੱਛਾ ਜੀ।
ਬਾਕੀ ਹੁਣ ਉੱਥੇ ਜਾ ਕੇ ਪਤਾ ਲੱਗੂਗਾ ਸਰ।
ਇਹ ਕੌਣ ਕੌਣ ਇਹਨਾਂ ਦੀ ਕਿੱਦਾਂ ਕੰਡੀਸ਼ਨ ਕਿੱਦਾਂ ਇਹਨਾਂ ਦੀ ਕਹਿੰਦੇ?
ਸਰ ਜੀ, ਡਾਕਟਰ ਸਾਹਿਬ ਦਾ ਡੈਡ ਕਰਾ ਦਿੱਤਾ।
ਡੈਡ ਦੋਨੇ ਹੀ?
ਹਾਂਜੀ, ਦੋਨੋਂ।
ਅਤੇ ਬੱਚੇ ਕਿ
ਬੱਚਾ ਇੱਕ ਛੋਟਾ ਜਿਹਾ ਬੱਚਾ ਸੀ, ਮੇਬੀ ਨੀਅਰ ਅਬਾਊਟ ਨੌ ਸਾਲ ਦਾ, ਉਹ ਤੋਂ ਛੋਟਾ ਹੈਗਾ ਸ਼ਾਇਦ।
ਹਾਂ।
ਇੱਕ ਬੇਟੀ ਹੈ ਮੇਰੇ ਬਾਰਾਂ ਤੇਰਾਂ ਸਾਲ ਦੀ।
ਅਸ਼ੋਕ ਕੁਮਾਰ ਜੀ, ਕਿੰਨਾ ਕੁ ਟਾਈਮ ਲੱਗਾ ਉੱਥੇ ਕੱਢਣ ਨੂੰ ਇਹਨਾਂ ਨੂੰ?
ਆਹ ਜੀ ਦੇਖ ਲਓ, ਹੁਣ ਅਸੀਂ ਪੰਜਾਂ ਸੱਤਾਂ ਮਿੰਟਾਂ 'ਚ ਹੁਣ ਕੱਢ ਕੇ ਲੈ ਆਏ, ਤਾਂ ਉਦੋਂ ਤੱਕ ਬਹੁਤ ਟਾਈਮ ਲੱਗਾ ਗੱਡੀ ਕੱਢਣ ਨੂੰ, ਬ- ਬਹੁਤ ਕਰੀਨ ਆਈ, ਕਾ- ਕਾਫੀ ਕਾਫੀ ਕਰਦੇ ਰਹੇ ਸੰਘਰਸ਼ ਪਿੰਡ ਵਾਲੇ, ਹੋਰ ਪਬਲਿਕ।
ਅੱਛਾ ਜੀ। ਹੂੰ ਹੂੰ। ਚਲੋ, ਬਹੁਤ ਵਧੀਆ ਕੰਮ ਕੀਤਾ ਤੁਹਾਡਾ ਜੀ, ਪੱਤਰਕਾਰ ਵੀ ਕਹਿ ਸਕਦੇ ਤੁਹਾਨੂੰ ਬਹੁਤ ਵਧੀਆ। ਤੁਸੀਂ ਪੂਰੇ ਗਿੱਲੇ ਪਏ ਇਸ ਟਾਈਮ, ਕੰਬਦੇ ਪਏ ਆ।
Thank you. ਕੋਈ ਨਹੀਂ ਸਰ।
ਘਟਨਾ ਸੰਬੰਧੀ ਜਾਣਕਾਰੀ ਮਿਲਦੇ ਹੀ ਮੌਕੇ ਤੇ ਪੁੱਜੀ ਪੁਲਿਸ ਵੱਲੋਂ ਕ੍ਰੇਨ ਅਤੇ ਟਰੈਕਟਰ ਸਮੇਤ ਸਥਾਨਕ ਲੋਕਾਂ ਦੀ ਸਹਾਇਤਾ ਨਾਲ ਕਾਰ ਨੂੰ ਛੱਪੜ ਵਿੱਚੋਂ ਬਾਹਰ ਕੱਢਿਆ ਗਿਆ। ਪੁਲਿਸ ਅਨੁਸਾਰ ਇਹ ਪਰਿਵਾਰ ਗੜ੍ਹਸ਼ੰਕਰ ਤੋਂ ਜਲੰਧਰ ਜਾ ਰਿਹਾ ਸੀ ਤੇ ਗੱਡੀ ਚਲਾ ਰਹੇ ਇੰਦਰਜੀਤ ਸਿੰਘ ਦੀ ਸਿਹਤ ਵਿਗੜਨ ਕਾਰਨ ਗੱਡੀ ਬੇਕਾਬੂ ਹੋ ਛੱਪੜ ਵਿੱਚ ਜਾ ਡਿੱਗੀ, ਜਿਸ ਕਾਰਨ ਇੰਦਰਜੀਤ ਸਿੰਘ ਅਤੇ ਉਸ ਦੀ ਰਿਸ਼ਤੇਦਾਰ ਪਰਸ਼ੋਤਮ ਕੌਰ ਦੀ ਮੌਤ ਹੋ ਗਈ, ਜਦਕਿ ਹਰਪ੍ਰੀਤ ਕੌਰ ਅਤੇ ਉਸ ਦੇ ਬੇਟੇ ਨੂੰ ਬਚਾ ਲਿਆ ਗਿਆ। ਇੱਥੇ ਇਹ ਵੀ ਵਰਣਨਯੋਗ ਹੈ ਕਿ ਲਗਭਗ ਪੰਦਰਾਂ ਸਾਲ ਪਹਿਲਾਂ ਬਹੂਆ ਦੇ ਛੱਪੜ ਵਿੱਚ ਹੀ ਫਗਵਾੜਾ ਦੇ ਇੱਕ ਨਾਮੀ ਕੱਪੜੇ ਦੇ ਵਪਾਰੀ ਦੀ ਪਤਨੀ ਦੀ ਮੌਤ ਵੀ ਕਾਰ ਦੇ ਡੁੱਬਣ ਕਾਰਨ ਹੀ ਹੋਈ ਸੀ।
ਅੱਜ ਇੰਦਰਜੀਤ ਸਿੰਘ ਨੇ, ਸਨ ਅਵਤਾਰ ਸਿੰਘ, ਬਗਵਾਈ ਪਿੰਡ ਤੋਂ, ਇਹ ਅੱਜ ਆਪਣੀ ਮਿਸਜ ਹਰਪ੍ਰੀਤ ਕੌਰ ਨਾਲ, ਬੇਟਾ ਗੁਰਬਾਜ ਸਿੰਘ ਸੱਤ ਸਾਲ ਨਾਲ ਤੇ ਆਪਣੀ ਮਾਸੀ ਪਰਸ਼ੋਤਮ ਕੌਰ ਵਿਲੇਜ ਸੋਨਾ ਨਾਲ ਗੜ੍ਹਸ਼ੰਕਰ ਤੋਂ ਆ ਰਹੇ ਸੀ, ਜਲੰਧਰ ਜਾ ਰਹੇ ਸੀ। ਅਚਾਨਕ ਇਹਨਾਂ ਦੇ ਜਿਹੜੀ ਗੱਡੀ ਜਦੋਂ ਬਹੂਏ ਕੋਲ ਪਹੁੰਚੀ ਹੈ ਤੇ ਉਸ ਤੋਂ ਬਾਅਦ ਇੱਕਦਮ ਉਹਨਾਂ ਨੇ ਅਨਈਜ਼ੀਨੈਸ ਫੀਲ ਕੀਤਾ ਹੈ ਡਰਾਈਵਰ ਨੇ, ਇੰਦਰਜੀਤ ਸਿੰਘ ਨੇ, ਜਿਹਦੇ ਨਾਲ ਇੱਕਦਮ ਉਹਨੂੰ ਗੱਡੀ ਦੇ ਉਹਨਾਂ ਦਾ ਕੰਟਰੋਲ ਲੂਜ਼ ਹੋ ਗਿਆ ਤੇ ਗੱਡੀ ਇਸ ਤਰ੍ਹਾਂ ਸਾਈਡ ਬਹੂਆ ਪਿੰਡ ਇੱਕ ਜਿਹੜਾ ਟੋਭਾ ਹੈ, ਛੱਪੜ ਹੈ ਕਾਫੀ ਡੂੰਘਾ, ਉਹ ਡਿਵਾਈਡਰ ਨਾਲ ਟਕਰਾ ਕੇ, ਸਾਈਡ ਵਾਲੇ ਟਕਰਾ ਕੇ ਤੇ ਉਹਦੇ 'ਚ ਟੋਭੇ 'ਚ ਡਿੱਗ ਪਈ ਹੈ। ਇਹ ਸੇਫਲੀ ਲੋਕਾਂ ਨੇ ਜਿਹੜੇ ਉਹਨਾਂ ਦੀ ਮਿਸੇਜ ਹੈ ਹਰਪ੍ਰੀਤ ਕੌਰ ਹੈ ਤੇ ਬੇਟਾ ਗੁਰਬਾਜ ਸਿੰਘ ਨੂੰ ਸੇਫਲੀ ਇਵੈਕੂਏਟ ਕਰ ਲਿਆ ਵਿੱਚੋਂ, ਤੇ ਜਿਹੜੇ ਗੁ- ਅਹ ਇੰਦਰਜੀਤ ਸਿੰਘ ਹੈ ਤੇ ਉਹਨਾਂ ਦੀ ਮਾਸੀ ਹੈ ਪੁਰਸ਼ੋਤਮ ਕੌਰ, ਉਹਨਾਂ ਦੀ ਬੋਡੀ ਵੀ ਥੋੜੀ ਦੇਰ ਬਾਅਦ ਲੋਕਾਂ ਨੇ ਸਹਿਯੋਗ ਨਾਲ ਬਾਹਰ ਕੱਢ ਲਈ ਗਈ ਹੈ, ਜੋ ਕਿ ਹੁਣ ਫਗਵਾੜਾ ਸ਼ਿਫਟ ਕੀਤੀ ਗਈ ਹੈ।
ਹਾਂਜੀ, ਸਾਡੇ ਕੋਲ ਇਹ ਅ, ਦੋ ਬੋਡੀਜ਼ ਲੈ ਕੇ ਆਏ ਨੇ, ਇੱਕ ਮੇਲ ਇੱਕ ਫੀਮੇਲ ਹੈ, ਜੋ ਕਿ ਅਲੈਜ ਹਿਸਟਰੀ ਹੈਗੀ ਹੈ ਡਰਾਊਨਿੰਗ ਦੀ, ਜੋ ਕਿ ਸਾਨੂੰ ਦੱਸਿਆ ਗਿਆ ਬਰੋਡ ਬਾਏ ਪੁਲਿਸ ਵੱਲੋਂ ਹੀ ਆਏ ਨੇ, ਨੀਅਰ ਮੇਲੀ ਦਾ ਦੱਸਿਆ ਗਿਆ ਹੈ। ਜਿਹੜੇ ਮੇਲ ਨੇ ਉਹਨਾਂ ਦਾ ਨਾਮ ਆਇਡੈਂਟੀਫਾਈ ਹੋਇਆ ਐਜ਼ ਇੰਦਰਜੀਤ ਸਿੰਘ, ਅ, ਇਬਰਾਹਿਮਪੁਰ ਹੁਸ਼ਿਆਰਪੁਰ ਦੇ ਰਹਿਣ ਵਾਲੇ। ਜਿਹੜੇ ਫੀਮੇਲ ਨੇ ਉਹਨਾਂ ਦੀ ਕੋਈ ਆਇਡੈਂਟੀਟੀ ਹਜੇ ਤੱਕ ਨਹੀਂ ਪਤਾ ਚੱਲੀ ਹੈ।
ਵੈਸੇ ਕੀ ਲੱਗਦਾ, ਕਿੱਦਾਂ ਮੌਤ ਹੋਈ ਲੱਗਦੀ ਇਹਨਾਂ ਦੀ?
ਸਾਨੂੰ ਤਾਂ ਹਜੇ ਤੱਕ ਉਹਨਾਂ ਨੇ ਇਹੀ ਦੱਸਿਆ, ਪੁਲਿਸ ਵਾਲੇ ਜਿਹੜੇ ਲੈ ਕੇ ਆਏ ਨੇ, ਕਿ ਕਾਰ ਡੁੱਬੀ, ਕਾਰ ਦੇ ਡੁੱਬੀ ਹੋਈ ਸੀ ਤੇ ਉਹਦੇ ਵਿੱਚ ਡ- ਲੈ ਕੱਢ ਕੇ ਲੈ ਕੇ ਆਏ ਹਾਂ ਅਸੀਂ।
ਕਿੰਨੇ ਕਿੰਨੇ ਲੋਕ ਦਾ ਸਾਹਮਣੇ ਆਇਆ ਕੋਈ ਦੱਸਿਆ ਉਹਨਾਂ ਨੇ, ਕਿੰਨੇ ਲੋਕ ਸੀ ਗੱਡੀ ਦੇ ਵਿੱਚ?
ਕਿੰਨੇ ਵਿਅਕਤੀ ਸੀ ਸਰ?
ਨਹੀਂ, ਇਹਦੇ ਬਾਰੇ ਹਜੇ ਕੁਛ ਨਹੀਂ ਦੱਸਿਆ ਹੈ। ਇਹ ਉਹ ਕਹਿੰਦੇ ਕਿਸੇ ਇਹੀ ਲੈ ਕੇ ਆਏ ਨੇ, ਇੱਥੇ ਸ਼ਾਇਦ ਨਾਲ ਕੁਝ ਬੱਚੇ ਵੀ ਸੀਗੇ।
ਦੋਸਤੋ, ਜਦੋਂ ਆਏ ਤਾਂ ਆਪਣੇ ਕੋਲ ਬਰੋਡ ਡੈਡ ਸੀ ਦੋਨੇ
ਸਾਡੇ ਕੋਲ ਬਰੋਡ ਡੈਡ ਹੀ ਲੈ ਕੇ ਆਏ ਨੇ।
ਤੇ ਡੈਡ ਬੋਡੀਆਂ ਜੀ?
ਡੈਡ ਬੋਡੀਆਂ ਆਪਾਂ ਮੋ- ਫਿਲਹਾਲ ਲਈ ਮੋਰਚਰੀ ਦੇ ਵਿੱਚ ਰੱਖ ਦਿੱਤੀਆਂ ਗਈਆਂ ਨੇ ਤੇ ਇਹਨਾਂ ਦੀ ਪੁਲਿਸ ਇਨਫੋਰਮੇਸ਼ਨ ਵੀ ਦੇ ਦਿੱਤੀ ਗਈ ਹੈ।